ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਹੋਰ ਤੁਹਾਡਾ ਸਾਰਿਆਂ ਦਾ ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਅਗਰ ਕੋਈ ਮੇਰਾ ਭੈਣ ਭਰਾ ਔਨਲਾਈਨ ਬੈਠਾ ਜਾਂ ਕਿਸੇ ਕੋਲ 5-7 ਮਿੰਟ ਦਾ ਟਾਈਮ ਹੈਗਾ ਤਾਂ ਉਹ ਮੇਰੇ ਨਾਲ ਲਾਈਵ 'ਤੇ ਜੁੜ ਸਕਦਾ ਜੀ। ਸੋ ਅੱਜ ਜਿਹੜਾ ਆਪਣਾ ਸੰਡੇ ਸਪੈਸ਼ਲ ਆਪਣਾ ਲਾਈਵ ਆ, ਕਈ ਮੇਰੇ ਭੈਣ ਭਰਾ ਨੇ ਜਿਨ੍ਹਾਂ ਦੇ ਨਾ ਅੱਜ ਕਾਫੀ ਕੋਲ ਆਏ ਹੋਏ ਸੀਗੇ, ਮੈਂ ਨਹੀਂ ਚੱਕ ਸਕਿਆ। ਸੋ ਮੈਂ ਅੱਜ ਥੋੜ੍ਹਾ ਜਿਹਾ ਬਿਜੀ ਸੀਗਾ ਸੰਡੇ ਕਰਕੇ। ਸਾਡਾ ਅੱਜ ਸੀਗਾ ਜਿਹੜਾ ਪ੍ਰੋਗਰਾਮ ਸੀ ਸਾਡਾ ਅੱਜ ਇੱਕ ਪਟਿਆਲੇ ਦੇ ਵਿੱਚ। ਸੋ ਪਟਿਆਲੇ ਦੇ ਜਿਹੜਾ ਅੱਜ ਸਾਡਾ ਪ੍ਰੋਗਰਾਮ ਸੀਗਾ, ਉੱਥੋਂ ਹੁਣੇ ਹਜੇ ਆਏ ਹੀ ਆ ਵਾਪਸ। ਪ੍ਰੋਗਰਾਮ ਸੀ ਜਿਹੜਾ ਸਾਡਾ ਅੱਜ ਦਾ ਬਹੁਤ ਵਧੀਆ ਰਿਹਾ ਜੀ। ਸੋ ਸਾਡੀ ਜਿਹੜੇ ਅੱਜ ਦੋ ਥਾਵਾਂ ਦੇ ਲੈਕਚਰ ਸੀਗੇ ਪਟਿਆਲੇ, ਇੱਕ ਸੀਗਾ ਯੂਨੀਵਰਸਿਟੀ ਵਾਲੇ ਪਾਸੇ ਪ੍ਰੋਫੈਸਰ ਕਲੋਨੀ ਅਤੇ ਉਸ ਤੋਂ ਬਾਅਦ ਸੀਗਾ ਛੋਟੀ ਬਾਰਾਂਦਰੀ ਪਟਿਆਲਾ ਜੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਲੋਕ ਉੱਥੇ ਆਏ ਸੀਗੇ ਜੀ ਪਟਿਆਲਾ ਲੈਕਚਰ ਦੇ ਵਿੱਚ, ਕਲਾਸ ਦੇ ਵਿੱਚ, ਵਰਕਸ਼ਾਪ ਗਏ ਜੀ, ਜਿਹਨੂੰ ਆਪਾਂ ਉਹਦੇ ਵਿੱਚ ਆਏ ਸੀਗੇ। ਬਹੁਤ ਸਾਰਾ ਤੁਸੀਂ ਪਿਆਰ ਦਿੱਤਾ ਜੀ ਅਤੇ ਬਹੁਤ ਸਾਰਾ ਤੁਹਾਡਾ ਰਿਸਪੋਂਸ ਦੇਖ ਕੇ ਮੈਨੂੰ ਵੀ ਇੱਕ ਮੋਟੀਵੇਸ਼ਨ ਮਿਲਦੀ ਆ। ਸੋ ਉਮੀਦ ਕਰਦਾ ਕਿ ਤੁਸੀਂ ਉਸ ਕਲਾਸ ਤੋਂ ਕੁਝ ਨਾ ਕੁਝ ਸਿੱਖ ਕੇ ਗਏ ਹੋਵੋਗੇ। ਬਹੁਤ ਮੇਰੇ ਭੈਣ ਭਰਾ ਸੀ ਜਿਨ੍ਹਾਂ ਨੂੰ ਮੇਰੇ ਖਿਆਲ 'ਚ ਕਾਫੀ ਦਿਨ ਹੋ ਗਏ ਸੀ, ਉਹਨਾਂ ਨੇ ਆਪਣੀ ਨਾ ਉਹ ਕਲਾਸ ਸੀ ਜਿਹੜੀ ਬੁੱਕ ਕਰਵਾਈ ਹੋਈ ਸੀਗੀ, ਜਿਹੜੀ ਅੱਜ ਪਟਿਆਲੇ ਸੀਗੀ। ਸੋ ਉਹਦੇ ਵਿੱਚ ਟੋਟਲ 45 ਕੁ ਬੰਦੇ ਹੀ ਆਪਾਂ ਰੱਖੇ ਸੀਗੇ। 45 ਬੰਦੇ ਜਿਹੜੇ ਆ ਗਏ ਸੀਗੇ, 20 ਇੱਕ ਜਗ੍ਹਾ 'ਤੇ ਸੀਗੇ ਅਤੇ 25 ਇੱਕ ਜਗ੍ਹਾ 'ਤੇ ਸੀਗੇ। ਸੋ ਬਹੁਤ ਵਧੀਆ ਸਾਡਾ ਅੱਜ ਦਾ ਸੈਸ਼ਨ ਰਿਹਾ ਅਤੇ ਉਹਨਾਂ ਨੂੰ ਬਹੁਤ ਵਧੀਆ ਉਹਨਾਂ ਨੇ ਆਪਣੇ ਮਨ ਲਾ ਕੇ ਸਿੱਖਿਆ ਜਿੰਨਾ ਵੀ ਉਹਨਾਂ ਨੇ ਸਿੱਖਿਆ। ਸੋ ਉਮੀਦ ਕਰਦਾ ਕਿ ਜਿਹੜੇ ਅੱਜ ਆਏ ਸੀਗੇ ਅਤੇ ਉਹਨਾਂ ਨੇ ਬਹੁਤ ਕੁਝ ਉੱਥੋਂ ਸਿੱਖਿਆ ਹੋਣਾ ਅਤੇ ਉਹ ਅਪਲਾਈ ਕਰਨਗੇ ਅਤੇ ਉਹ ਜ਼ਿੰਦਗੀ ਦੇ ਵਿੱਚ ਆਪਣੀ 'ਚ ਜ਼ਰੂਰ ਸਫਲ ਹੋਣਗੇ। ਸੋ ਅਗਰ ਮੇਰਾ ਭੈਣ ਭਰਾ ਜਿਹੜਾ ਅੱਜ ਲਾਈਵ ਦੇ ਵਿੱਚ ਆਏ ਸੀ ਸਾਡੀ ਵਰਕਸ਼ਾਪ ਦੇ ਵਿੱਚ ਪਟਿਆਲੇ, ਅਗਰ ਕੋਈ ਹੈਗਾ ਔਨਲਾਈਨ ਤਾਂ ਪਲੀਜ਼ ਲਾਈਵ ਦੇ ਵਿੱਚ ਆ ਕੇ ਮੈਨੂੰ ਜ਼ਰੂਰ ਦੱਸੋ ਜੀ ਕਿਵੇਂ ਦਾ ਅੱਜ ਤੁਹਾਡਾ ਐਕਸਪੀਰੀਅੰਸ ਰਿਹਾ ਜੀ। ਸੋ ਬਹੁਤ ਜਲਦੀ ਹੁਣ ਆਪਾਂ ਇਸ ਹਫਤੇ ਸ਼ਾਇਦ ਆਪਾਂ ਜਲੰਧਰ ਦੇ ਵਿੱਚ ਆਪਾਂ LIVE WORKSHOP ਆਪਣੀ ਕਰਾਂਗੇ ਜੀ। ਉਹਦੇ ਵਿੱਚ ਵੀ ਮੇਰਾ ਇਹੀ ਮੋਟਿਵ ਰਹੇਗਾ ਕਿ ਮੈਂ ਤੁਹਾਨੂੰ ਕੁਝ ਨਾ ਕੁਝ ਜਿਹੜੇ ਸੋਸ਼ਲ ਮੀਡੀਆ ਦੇ ਪਲੇਟਫੋਰਮ ਨੇ ਜਿਹੜੇ, ਜਿਵੇਂ ਕਿ ਫੇਸਬੁੱਕ ਹੋ ਗਿਆ, YouTube ਹੋ ਗਿਆ, ਟੈਲੀਗ੍ਰਾਮ, ਇੰਸਟਾਗ੍ਰਾਮ, WhatsApp ਵਗੈਰਾ, ਇਹਨਾਂ ਤੋਂ ਮਤਲਬ ਤੁਸੀਂ ਕੰਮ ਕਰਕੇ ਮਤਲਬ ਤੁਸੀਂ ਕਿਵੇਂ ਔਨਲਾਈਨ ਤੁਸੀਂ ਅਰਨਿੰਗ ਕਰ ਸਕਦੇ ਹੋ। ਬਹੁਤ ਸਾਰੇ ਸੋਰਸ ਨੇ ਔਨਲਾਈਨ ਅਰਨਿੰਗ ਕਰਨ ਦੇ। ਅਸਲ ਵਿੱਚ ਗੱਲ ਇਹ ਹੈ ਕਿ ਸਾਨੂੰ ਮਤਲਬ ਵੀ ਸਹੀ ਤਰੀਕੇ ਨਾਲ ਸਾਨੂੰ ਨਾ ਗਾਈਡ ਨਹੀਂ ਕੀਤਾ ਜਾਂਦਾ ਹੈਗਾ।
ਅਗਰ ਸਾਨੂੰ ਕੋਈ ਵਧੀਆ ਸਹੀ ਤਰੀਕੇ ਨਾਲ ਸਾਨੂੰ ਕੋਈ ਗਾਈਡ ਕਰੇ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਮਤਲਬ ਵੀ ਅਸੀਂ ਪਿੱਛੇ ਹੋਵਾਂਗੇ। ਸਾਨੂੰ ਗਾਈਡੈਂਸ ਆ ਜਿਹੜੀ ਸਹੀ ਤਰੀਕੇ ਨਾਲ ਨਹੀਂ ਮਿਲਦੀ ਹੈਗੀ। ਹਰਵਿੰਦਰ ਭਾਜੀ ਆਏ ਨੇ। ਜੇਕਰ ਅਸੀਂ ਇੰਸਟਾ 'ਤੇ ਰੀਲ ਪਾਉਂਦੇ ਹਾਂ ਅਤੇ ਮੰਨ ਲਓ ਇਨਕਮ ਆਉਣੀ ਸ਼ੁਰੂ ਹੋ ਜਾਂਦੀ ਆ, ਤਾਂ ਕੀ ਲਾਈਫ ਟਾਈਮ ਲਈ ਰੀਲ ਪਾਉਣੀਆਂ ਪੈਣਗੀਆਂ, ਫਿਰ ਹੀ ਇਨਕਮ ਆਊਗੀ? ਨਹੀਂ ਭਾਜੀ, ਹਰਵਿੰਦਰ ਭਾਜੀ, ਇਹ ਕੋਈ ਜ਼ਰੂਰੀ ਨਹੀਂ ਹੈਗਾ। ਤੁਸੀਂ ਮੰਨ ਲਓ ਇੱਕ ਵਾਰੀ ਜੇ ਤੁਸੀਂ ਭਾਜੀ ਰੀਲ ਤੁਸੀਂ ਪਾ ਦਿੰਦੇ ਹੋ ਆਪਣੀ ਤੁਸੀਂ, ਤਾਂ ਉਹ ਤੋਂ ਮੰਨ ਲਓ ਤੁਹਾਨੂੰ ਇਨਕਮ ਆਉਣੀ ਵੀ ਸ਼ੁਰੂ ਹੋ ਜਾਂਦੀ ਆ, ਤਾਂ ਉਹ ਭਾਜੀ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਲਾਈਫ ਟਾਈਮ ਵਾਸਤੇ ਤੁਸੀਂ ਪਾਈ ਚੱਲੋ। ਦੇਖੋ, ਜਿਹੜੀ ਤੁਹਾਡੀ ਰੀਲਾਂ ਆਲਰੇਡੀ ਪੈ ਜਾਣਗੀਆਂ ਹੈ ਨਾ, ਉਹਦੇ 'ਤੇ ਤਾਂ ਭਾਜੀ ਤੁਹਾਨੂੰ ਆਉਣੇ ਹੀ ਆਉਣੇ ਆ ਤੁਹਾਨੂੰ ਪੈਸੇ, ਹੈ ਨਾ ਜੀ। ਅਤੇ ਬਾਕੀ ਐਂ ਆ ਵੀ ਜੇ ਤੁਸੀਂ ਭਾਜੀ ਅੱਗੇ ਵਾਸਤੇ ਤੁਸੀਂ ਪਾਉਂਦੇ ਰਹੋਗੇ ਤਾਂ ਉਹਦੇ 'ਚ ਇਹ ਆ ਵੀ ਤੁਹਾਨੂੰ ਰੈਗੂਲਰ ਤੁਹਾਨੂੰ ਇਨਕਮ ਜਿਹੜੀ ਆ ਉਹ ਹੁੰਦੀ ਰਹੂਗੀ ਭਾਜੀ ਅੱਗੇ ਵਾਸਤੇ ਵੀ। ਸੋ ਭਾਜੀ ਤੁਸੀਂ ਕੋਈ ਦਿੱਕਤ ਨਹੀਂ, ਤੁਸੀਂ ਪਾਈ ਚਲੋ। ਹਜੇ ਤੱਕ ਭਾਜੀ ਜਿਹੜਾ ਇੰਸਟਾਗ੍ਰਾਮ ਦਾ ਮੋਨੀਟਾਈਜੇਸ਼ਨ ਦਾ ਵਾ ਕ੍ਰਾਈਟੇਰੀਆ, ਉਹ ਮਤਲਬ ਵੀ ਹਜੇ ਭਾਜੀ ਉਹ ਨਹੀਂ ਹੋਇਆ ਹੈਗਾ। ਤੁਹਾਨੂੰ ਮੋਨੀਟਾਈਜੇਸ਼ਨ ਤੋਂ ਪੈਸੇ ਨਹੀਂ ਹਜੇ ਮਿਲਣਗੇ, ਬਟ ਇਹ ਆ ਵੀ ਬਹੁਤ ਛੇਤੀ 2 ਕੁ ਮਹੀਨੇ ਤੱਕ, ਮਈ ਜੂਨ ਤੱਕ ਤੁਹਾਨੂੰ ਮੇਰੇ ਖਿਆਲ 'ਚ ਅਪ੍ਰੈਲ ਦੇ ਐਂਡ ਵਿੱਚ ਸ਼ਾਇਦ ਤੁਹਾਨੂੰ ਸਟਾਰਟ ਹੋ ਜਾਣਗੇ ਉਹ ਤੋਂ ਮਿਲਣੇ, ਜੇ ਤੁਹਾਡੇ ਵਧੀਆ ਫੋਲੋਅਰਸ ਹੈਗੇ ਨੇ। ਅਤੇ ਉਸ ਤੋਂ ਬਾਅਦ ਜਿਹੜੇ ਪੈਸੇ ਤੁਸੀਂ ਉਹਦੇ ਕਿੰਨੇ ਉਹਦੇ ਭਾਜੀ ਸਪੋਂਸਰਸ਼ਿਪ 'ਤੇ ਬਹੁਤ ਵਧੀਆ ਪੈਸਾ ਮਿਲਦਾ ਭਾਜੀ YouTube ਉਹਦੀ, ਸੋਰੀ, ਇੰਸਟਾਗ੍ਰਾਮ ਦੀ ਰੀਲ ਤੋਂ। ਕਿਰਨ ਸੈਣੀ ਭਾਜੀ, ਸ਼ੋਰਟ ਵੀਡੀਓ ਕਿਸ ਕਿਸ ਟੋਪਿਕ 'ਤੇ ਬਣਾ ਸਕਦੇ ਹਾਂ? ਮੈਂ ਇੰਟਰਸਟਿਡ ਹਾਂ, ਕੁਝ ਸੋਚਿਆ ਹੈ ਬਟ ਤੁਸੀਂ ਕੁਝ ਸੁਜੈਸਟ ਕਰੋ। ਹਾਂਜੀ ਸੈਣੀ ਜੀ, ਗੱਲ ਇਸ ਤਰ੍ਹਾਂ ਵਾ ਵੀ ਤੁਸੀਂ ਇਹ ਦੇਖੋ ਵੀ ਤੁਹਾਡੀ ਜਿਹੜਾ ਟੋਪਿਕ ਆ, ਤੁਹਾਡਾ ਟੋਪਿਕ ਕਿਹੜਾ ਜੀ, ਤੁਹਾਡੇ ਟੋਪਿਕ 'ਤੇ ਡਿਪੈਂਡ ਕਰਦਾ ਨਾ ਵੀ ਤੁਸੀਂ ਕਿਸ ਤਰ੍ਹਾਂ ਦੀ ਸ਼ੋਰਟ ਵੀਡੀਓ ਬਣਾਉਣਾ ਚਾਹੁੰਦੇ ਹੋ। ਮੰਨ ਲਓ ਕਿ ਚਲੋ ਤੁਸੀਂ ਲੌਂਗ ਵੀਡੀਓ ਮੰਨ ਲਓ ਤੁਸੀਂ ਇੱਕ ਟੋਪਿਕ 'ਤੇ ਬਣਾਉਂਦੇ ਹੋ, ਮੰਨ ਲਓ ਤੁਸੀਂ ਮੋਟੀਵੇਸ਼ਨਲ 'ਤੇ ਤੁਸੀਂ ਇੱਕ ਲੌਂਗ ਵੀਡੀਓ ਬਣਾਉਂਦੇ ਹੋ, ਤਾਂ ਤੁਹਾਨੂੰ ਜਿਹੜੀ ਇਹ ਸ਼ੋਰਟ ਵੀਡੀਓ ਨੇ ਉਹ ਵੀ ਤੁਹਾਨੂੰ ਮੋਟੀਵੇਸ਼ਨਲ ਹੀ ਬਣਾਉਣੀਆਂ ਪੈਣਗੀਆਂ। ਇਸ ਤਰ੍ਹਾਂ ਨਹੀਂ ਹੈਗਾ ਜੀ ਤੁਸੀਂ ਜਿਹੜੀ ਲੌਂਗ ਵੀਡੀਓ ਨੇ ਉਹ ਮੋਟੀਵੇਸ਼ਨਲ ਬਣਾਈ ਚੱਲੋ ਅਤੇ ਜਿਹੜੀ ਤੁਹਾਡੀ ਸ਼ੋਰਟ ਵੀਡੀਓ ਨੇ ਅਤੇ ਉਹ ਸ਼ੋਰਟ ਵੀਡੀਓ ਤੁਸੀਂ ਫੈਕਟ ਬਾਰੇ ਬਣਾਉਣ ਲੱਗ ਜਾਓ ਜਾਂ ਸਿਲਾਈ ਕਢਾਈ ਬਾਰੇ ਬਣਾਉਣ ਲੱਗ ਜਾਓ ਜਾਂ ਤੁਸੀਂ ਕੁਕਿੰਗ ਬਾਰੇ ਦੱਸਣ ਲੱਗ ਜਾਓ, ਹੈ ਨਾ। ਸੋ ਉਹ ਇੱਦਾਂ ਉਹਦਾ ਸਹੀ ਨਹੀਂ ਹੈਗਾ। ਇਹਦੇ ਨਾਲ ਮਤਲਬ ਵੀ ਇੱਦਾਂ ਵਾ ਮਤਲਬ ਤੁਹਾਡੇ ਸਬਸਕ੍ਰਾਈਬਰ ਨਹੀਂ ਵਧਣਗੇ ਅਤੇ ਨਾ ਤੁਹਾਡਾ ਵਾਚ ਟਾਈਮ ਆਏਗਾ ਅਤੇ ਉੱਤੋਂ ਤੁਸੀਂ ਇਨਕਮ ਵੀ ਵਧੀਆ ਨਹੀਂ ਕਰ ਪਾਉਂਗੇ, ਕਿਉਂਕਿ ਜਿਹੜੀ ਨਿਸ਼ ਹੈ ਜਿਹਨੂੰ ਆਪਾਂ ਕਹਿੰਦੇ ਨੇ ਟੋਪਿਕ ਤੁਹਾਨੂੰ ਇੱਕ ਹੀ ਰੱਖਣਾ ਪਏਗਾ। ਠੀਕ ਹੈ ਸੈਣੀ ਜੀ, ਤੁਸੀਂ ਟੋਪਿਕ ਇੱਕ ਹੀ ਰੱਖੋ ਅਤੇ ਉੱਤੇ ਲਗਾਤਾਰ ਤੁਸੀਂ ਕੰਮ ਕਰੋ, ਉੱਤੇ ਹੀ ਸ਼ੋਰਟ ਵੀਡੀਓ ਬਣਾ ਕੇ ਅਪਲੋਡ ਕਰੋ, ਉੱਤੇ ਹੀ ਤੁਸੀਂ ਲੌਂਗ ਕਰੋ ਅਤੇ ਉਸ ਟੋਪਿਕ 'ਤੇ ਹੀ ਤੁਸੀਂ ਲਾਈਵ ਆਓ। ਸੋ ਉਹਦੇ ਨਾਲ ਤੁਸੀਂ ਵਧੀਆ ਅਰਨਿੰਗ ਤੁਸੀਂ ਕਰ ਸਕਦੇ ਹੋ ਜੀ।
ਹੋਰ ਕੋਈ ਮੇਰਾ ਭੈਣ ਭਰਾ ਹੈਗਾ ਵਾ, ਸੋ ਆਪਣਾ ਕੁਐਸਚਨ ਪੁੱਛ ਸਕਦਾ। ਸੋ ਆਪਾਂ ਗੱਲ ਕਰਦੇ ਪਏ ਸੀ ਜਿਹੜਾ ਆਪਣਾ ਅੱਜ ਪਟਿਆਲੇ ਦੇ ਵਿੱਚ ਆਪਣਾ LIVE WORKSHOP ਸੀਗਾ ਜਿਹੜਾ, ਹੈ ਨਾ। ਸੋ ਉਹਦੇ ਰਿਗਾਰਡਿੰਗ ਕੋਈ ਮੇਰਾ ਭੈਣ ਭਰਾ ਹੈਗਾ ਔਨਲਾਈਨ ਤਾਂ ਉਹ ਆ ਕੇ ਦੱਸ ਸਕਦਾ ਜੀ ਅੱਜ ਦਾ ਐਕਸਪੀਰੀਅੰਸ ਉਹਨਾਂ ਦਾ ਕਿਵੇਂ ਦਾ ਰਿਹਾ ਵਾ। ਸੋ ਆਪਾਂ ਹੁਣ ਗੱਲ ਕਰਦੇ ਹਾਂ ਕਿ ਜਿਹੜਾ ਸਾਡਾ ਨੈਕਸਟ ਜਿਹੜਾ ਅਗਲੇ LIVE WORKSHOP ਹੋਣੀ ਹੈ ਜੀ, ਉਹ ਆਪਣੀ ਜਲੰਧਰ ਦੇ ਵਿੱਚ ਹੋਣੀ ਆ ਹੁਣ ਉਹ। ਸੋ ਉਹਦਾ ਆਪਾਂ ਹੁਣ ਦੇਖਦੇ ਹਾਂ ਵੀ ਸ਼ਾਇਦ ਅਗਲੇ ਹਫਤੇ ਸ਼ਨੀਵਾਰ ਸ਼ਾਇਦ ਆਪਾਂ ਰੱਖਾਂਗੇ, ਆਪਾਂ 10 ਤੋਂ ਲੈ ਕੇ 12 ਵਜੇ ਦਾ ਟਾਈਮ ਹੋਵੇਗਾ ਜੀ। ਅਗਰ ਕੋਈ ਉਹ LIVE WORKSHOP ਤੁਹਾਡੇ ਵਿੱਚੋਂ ਕੋਈ ਮੇਰਾ ਭੈਣ ਭਰਾ ਉਹ ਜੁਆਇਨ ਕਰਨਾ ਚਾਹੁੰਦਾ ਤਾਂ ਉਹ ਆ ਕੇ ਜੀ ਉਹ ਆਪਣੀ ਸੀਟ ਬੁੱਕ ਕਰਵਾ ਸਕਦਾ ਫੋਨ ਕਰਕੇ ਮੈਨੂੰ। ਮੇਰਾ ਨੰਬਰ ਆਲਰੇਡੀ YouTube ਦੇ ਉੱਤੇ ਦਿੱਤਾ ਹੋਇਆ ਵਾ, ਤਾਂ ਉਹ ਐਨੀ ਟਾਈਮ ਮੈਨੂੰ ਕਾਲ ਕਰਕੇ ਆਪਣੀ ਸੀਟ ਬੁੱਕ ਕਰਵਾ ਸਕਦਾ, ਕਿਉਂਕਿ ਜਿਹੜਾ ਆਪਣਾ LIVE WORKSHOP ਹੋਣੀ ਇਹਦੇ ਵਿੱਚ ਆਪਾਂ 30-35 ਹੀ ਰੱਖਾਂਗੇ ਜੀ, ਕਿਉਂਕਿ 2 ਘੰਟੇ ਦਾ ਸਮਾਂ ਹੁੰਦਾ ਵਾ। 30-35 ਜਣੇ ਜਦੋਂ ਆ ਜਾਂਦੇ ਆ ਤਾਂ ਉਹਨਾਂ ਇਕੱਲੇ ਇਕੱਲੇ ਦੀ ਜੋ ਵੀ ਉਹਨਾਂ ਦੀ ਮਤਲਬ ਵੀ ਡਾਊਟ ਹੁੰਦਾ ਉਹ ਕਲੀਅਰ ਕਰਨਾ ਹੁੰਦਾ ਵਾ। ਸੋ ਘੰਟਾ ਡੇਢ ਘੰਟਾ ਉਹਦੇ 'ਚ ਲੱਗ ਜਾਂਦਾ। 2 ਘੰਟੇ ਤਾਂ ਚਲੋ ਆਪਣੀ ਕਲਾਸ ਹੁੰਦੀ ਆ ਅਤੇ ਡੇਢ ਘੰਟਾ ਨੋਰਮਲੀ ਮੰਨ ਕੇ ਚੱਲੋ 1.5 ਤੋਂ 2 ਘੰਟਾ ਉੱਪਰ ਲੱਗ ਜਾਂਦੇ ਆ, ਤਾਂ ਮੰਨ ਕੇ ਚੱਲੋ 4 ਘੰਟੇ ਨੋਰਮਲੀ ਆਪਾਂ ਨੂੰ ਲੱਗ ਜਾਣਗੇ ਉਹ ਕਲਾਸ ਦੇ ਵਿੱਚ। ਸੋ ਇਸ ਕਰਕੇ ਆਪਾਂ 30-35 ਬੰਦੇ ਹੀ ਰੱਖਾਂਗੇ, ਇਸ ਤੋਂ ਵੱਧ ਨਹੀਂ ਆਪਾਂ ਰੱਖਦੇ ਹੈਗੇ ਜੀ, ਕਿਉਂਕਿ ਇਕੱਲੇ ਇਕੱਲੇ ਦਾ ਜਿਹੜਾ ਵੀ ਡਾਊਟ ਹੋਏਗਾ ਉਹ ਆਪਾਂ ਦੂਰ ਕਰਾਂਗੇ ਜੀ। ਕਿਰਨ ਸੈਣੀ ਜੀ, ਓਕੇ ਓਕੇ। ਜਿੱਦਾਂ ਮੈਨੂੰ ਐਂਕਰਿੰਗ ਐਂਡ ਟਰੈਵਲਿੰਗ ਦਾ ਸ਼ੌਂਕ ਹੈ, ਸੋ ਮੈਨੂੰ ਦੱਸੋ। ਹਾਂ, ਤੁਸੀਂ ਟਰੈਵਲਿੰਗ ਦਾ ਪਾ ਸਕਦੇ ਹੋ, ਟਰੈਵਲਿੰਗ ਦਾ ਤੁਸੀਂ ਵਲੋਗ ਬਣਾ ਕੇ ਪਾ ਸਕਦੇ ਹੋ ਤੁਸੀਂ, ਅਤੇ ਉਹਦੇ ਵਿੱਚ ਤੁਸੀਂ ਜਿੱਦਾਂ ਤੁਸੀਂ ਲੌਂਗ ਵੀਡੀਓ ਬਣਾਓਗੇ ਕਿ ਸੈਣੀ ਜੀ, ਤਾਂ ਤੁਸੀਂ ਉਹਦੇ ਵਿੱਚੋਂ ਮਤਲਬ ਸ਼ੋਰਟ ਵੀਡੀਓ ਵੀ ਕੱਢ ਸਕਦੇ ਹੋ। ਸ਼ੋਰਟ ਵੀਡੀਓ ਦੇ ਵਿੱਚ ਕੱਢ ਕੇ ਤੁਸੀਂ ਲੌਂਗ ਵੀਡੀਓ ਦੇ ਵਿੱਚ ਜਦੋਂ ਤੁਸੀਂ ਸ਼ੋਰਟ ਵੀਡੀਓ ਕੱਢੋਗੇ ਤਾਂ ਤੁਸੀਂ ਉਹਦੇ ਪਿੱਛੇ ਵੋਇਸ ਓਵਰ ਕਰ ਦਿਓ ਵੀ ਤੁਸੀਂ ਉਹਦੇ ਵਿੱਚ ਦੱਸਣਾ ਵਾ ਵੀ ਅੱਜ ਅਸੀਂ ਇੱਥੇ ਗਏ ਸੀ, ਸਾਨੂੰ ਇਹ ਦੇਖਣ ਨੂੰ ਇਹ ਜਗ੍ਹਾ ਮਿਲੀ, ਸਾਨੂੰ ਬਹੁਤ ਵਧੀਆ ਲੱਗਾ। ਇੱਦਾਂ ਦਾ ਮਤਲਬ ਤੁਸੀਂ ਕੁਛ ਬੋਲ ਕੇ ਸ਼ੋਰਟ ਵੀਡੀਓ ਤੁਸੀਂ 1 ਮਿੰਟ ਤੋਂ ਘੱਟ ਹੋਵੇ, 59 ਸੈਕਿੰਡ ਦੀ ਹੋਵੇ, ਤਾਂ ਤੁਸੀਂ ਉਹ ਅਪਲੋਡ ਕਰ ਸਕਦੇ ਹੋ ਟਰੈਵਲਿੰਗ ਬਾਰੇ। ਟਰੈਵਲਿੰਗ ਦਾ ਬਹੁਤ ਜ਼ਿਆਦਾ ਅੱਜ ਕੱਲ੍ਹ ਮਤਲਬ ਸ਼ੌਂਕ ਆ, ਇਹੋ ਜਿਹੇ ਜਿਹੜੇ ਵਲੋਗ ਨੇ ਬਹੁਤ ਜ਼ਿਆਦਾ ਚੱਲਦੇ ਪਏ ਨੇ ਟਰੈਵਲਿੰਗ ਦੇ। ਬਾਕੀ ਹਰਵਿੰਦਰ ਭਾਜੀ, ਬਿਨਾਂ ਆਪਣਾ ਫੇਸ ਯੂਜ਼ ਕੀਤੇ ਕੰਮ ਕਰਨਾ ਸਿਖਾ ਦਿਓ ਪੂਰੀ ਡਿਟੇਲ 'ਚ, ਜਿਵੇਂ ਅੱਜ ਕੱਲ੍ਹ ਕਾਰਟੂਨ 'ਚ ਵੀਡੀਓ ਆ ਰਹੀਆਂ ਨੇ। ਹਾਂਜੀ ਹਰਵਿੰਦਰ ਭਾਜੀ, ਮੈਂ ਨਾ ਇੱਕ ਵੀਡੀਓ ਬਣਾਈ ਆ ਅੱਜ, ਉਹਦੇ ਵਿੱਚ ਮੈਂ ਪੂਰੀ ਡਿਟੇਲ ਦੇ ਵਿੱਚ ਦੱਸਿਆ ਵਾ ਵੀ ਤੁਸੀਂ ਮਤਲਬ ਵੀ ਕਾਰਟੂਨ ਦੀ ਵੀਡੀਓ ਜਿਹੜੀ ਵੀਡੀਓ ਨੇ ਜਾਂ ਪੋਇਮ ਨੇ ਬੱਚਿਆਂ ਦੀ ਆ, ਜਿਵੇਂ ਤੋਤਾ ਮੈਨਾ ਵਾਲੀ ਹੋ ਗਈ ਜਾਂ ਹਾਥੀ ਹੋ ਗਿਆ, ਹੈ ਨਾ, ਜਾਂ ਮੋਂਕੀ ਵਾਲੀ, ਕੋਈ ਵੀ ਮਤਲਬ ਵੀ ਤੁਸੀਂ ਜੰਗਲ ਵਾਲੀ, ਤੁਸੀਂ ਕਿਸੇ ਵੀ ਤਰ੍ਹਾਂ ਦੀ ਜੋ ਵੀ ਤੁਸੀਂ ਚਾਹੁੰਦੇ ਹੋ ਪੋਇਮ, ਉਹ ਭਾਜੀ ਮੈਂ ਬਣਾਈ ਆ ਇੱਕ, ਅੱਜ ਮੈਂ ਵੀਡੀਓ ਬਣਾਈ ਆ, ਉਹ ਕੱਲ੍ਹ ਨੂੰ ਅਪਲੋਡ ਕਰਾਂਗਾ ਜੀ ਮੈਂ ਠੀਕ 7 ਵਜੇ। ਉਹ 7 ਵਜੇ ਤੁਸੀਂ ਮਤਲਬ ਵੀ ਵੀਡੀਓ ਜ਼ਰੂਰ ਦੇਖਿਓ ਭਾਜੀ, ਉਹਦੇ ਵਿੱਚ ਮੈਂ ਪੂਰੀ ਡਿਟੇਲ ਦੇ ਵਿੱਚ ਦੱਸਿਆ ਵਾ ਤੁਹਾਨੂੰ, ਪੂਰੀ ਡਿਟੇਲ ਦੇ ਵਿੱਚ ਸਕਰੀਨ ਰਿਕਾਰਡਿੰਗ ਕਰਕੇ ਵੀ ਤੁਸੀਂ ਕਿਵੇਂ ਕਰ ਸਕਦੇ ਹੋ। 20 ਤੋਂ 25 ਮਿੰਟ ਦੀ ਵੀਡੀਓ ਹੋਏਗੀ ਮੇਰੀ, ਅਤੇ ਤੁਸੀਂ ਮਤਲਬ ਵੀ ਉਹ ਵੀਡੀਓ ਭਾਜੀ ਜ਼ਰੂਰ ਦੇਖਿਓ। ਉਹ ਵੀਡੀਓ ਦੇ ਵਿੱਚ ਮੈਂ ਪ੍ਰੋਪਰਲੀ ਦੱਸਿਆ ਵਾ। ਉਹਦੇ ਵਿੱਚ ਦੇਖੋ ਭਾਜੀ, ਨਾ ਤੁਹਾਡੀ ਵੋਇਸ ਹੋਏਗੀ ਜੀ, ਨਾ ਤੁਹਾਡਾ ਕੰਟੈਂਟ ਹੋਏਗਾ ਜੀ, ਅਤੇ ਉਹਦੇ ਵਿੱਚ ਤੁਹਾਡੀ ਸਿਰਫ ਐਡੀਟਿੰਗ ਹੀ ਐਡੀਟਿੰਗ ਆ, ਨਾ ਤੁਹਾਡਾ ਫੇਸ ਹੈਗਾ, ਨਾ ਕੰਟੈਂਟ ਹੈਗਾ, ਨਾ ਤੁਹਾਡੀ ਵੋਇਸ ਹੈਗੀ, ਕੁਛ ਵੀ ਨਹੀਂ ਹੈਗਾ। ਤੁਸੀਂ ਸਾਰਾ ਨੈੱਟ ਤੋਂ ਹੀ ਡਾਊਨਲੋਡ ਕਰਨਾ ਵਾ, ਅਤੇ ਜੇ ਅਗਰ ਤੁਸੀਂ ਉਸ ਟੋਪਿਕ 'ਤੇ ਕੰਮ ਕਰਦੇ ਹੋ ਤਾਂ ਤੁਸੀਂ ਬਹੁਤ ਹੀ ਵਧੀਆ ਭਾਜੀ ਤੁਸੀਂ ਅਰਨਿੰਗ ਕਰ ਸਕਦੇ ਹੋ। ਹਰਵਿੰਦਰ ਭਾਜੀ, ਪਲੀਜ਼ ਉਹ ਵੀਡੀਓ ਜ਼ਰੂਰ ਕੱਲ੍ਹ ਦੇਖਿਓ।
ਬਹੁਤ ਤੁਹਾਡੇ ਕੰਮ ਦੀ ਆ। ਸੈਣੀ, ਬਾਕੀ ਅੱਜ ਮੈਂ ਤੁਹਾਡਾ ਚੈਨਲ ਦੇਖਿਆ ਹੈ ਤੇ ਮੈਂ ਤੁਹਾਡੀਆਂ ਵੀਡੀਓਜ਼ ਦੇਖ ਰਹੀ ਹਾਂ। Thank you ਜੀ ਕਿਰਨ ਸੈਣੀ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਮੇਰੀ ਵੀਡੀਓ ਦੇਖ ਰਹੇ ਹੋ। ਬਹੁਤ ਬਹੁਤ ਧੰਨਵਾਦ ਕਿਰਨ ਜੀ ਤੁਹਾਡਾ। ਸੋ ਤੁਸੀਂ ਵੀ ਪਲੀਜ਼ ਆਪਣਾ ਚੈਨਲ ਸ਼ੁਰੂ। ਹਾਂਜੀ ਹਰਵਿੰਦਰ ਭਾਜੀ, ਫੋਨ ਤੇ ਸਾਰਾ ਵਰਕ ਹੋ ਜਾਏਗਾ। ਹਰਵਿੰਦਰ ਭਾਜੀ, ਮੇਰੀ ਇੱਕ ਵੀਡੀਓ ਵਾ ਮੈਂ ਬਣਾਈ ਹੋਈ ਆ, ਮੈਂ ਅਪਲੋਡ ਕੀਤੀ ਆ ਵੀ ਤੁਸੀਂ VN video editor ਤੇ ਤੁਸੀਂ ਕਿਵੇਂ ਕੰਮ ਕਰ ਸਕਦੇ ਹੋ। ਭਾਜੀ ਉਹ ਮੈਂ ਨਾ ਹੁਣ ਜਿਹੜੀ ਸੱਚ ਸੋਰੀ ਜਿਹੜੀ ਮੈਂ ਹੁਣ ਵੀਡੀਓ ਕੱਲ੍ਹ ਅਪਲੋਡ ਕਰਾਂਗਾ ਜੀ ਕਾਰਟੂਨ ਬਾਰੇ, ਜਿਹਦੇ ਵਿੱਚ ਮੈਂ ਦੱਸਿਆ ਵਾ ਤੁਸੀਂ ਕੀ ਕਰਨਾ ਜੀ, ਉਹ ਮੈਂ ਤੁਹਾਨੂੰ ਆਪਣੇ ਕੰਪਿਊਟਰ ਦੇ ਉੱਤੇ ਦੱਸਿਆ ਕਿਉਂਕਿ ਮੈਂ ਐਡੀਟਿੰਗ ਪ੍ਰੀਮੀਅਰ ਪ੍ਰੋ ਤੇ ਕਰਦਾ ਵਾਂ, ਤੇ ਜਿਵੇਂ ਮੈਂ ਐਡੀਟਿੰਗ ਕੀਤੀ ਆ ਸੇਮ ਹੀ ਭਾਜੀ ਤੁਸੀਂ ਆਪਣਾ VN ਦੇ ਵਿੱਚ ਤੁਸੀਂ ਐਡੀਟਿੰਗ ਕਰ ਸਕਦੇ ਹੋ ਤੁਸੀਂ, ਤੇ VN video editor ਦੇ ਵਿੱਚ ਤੁਸੀਂ ਕਾਰਟੂਨ ਵਾਲੀ ਵੀਡੀਓ ਤੁਸੀਂ ਆਲਰੇਡੀ ਤੁਸੀਂ ਬਣਾ ਸਕਦੇ ਹੋ। VN video editor ਬਹੁਤ ਵਧੀਆ ਵਾ। ਜੇ ਉੱਥੋਂ ਤੁਸੀਂ ਤੁਹਾਨੂੰ VN video editor ਨਹੀਂ ਵੀ ਆਉਂਦਾ ਤਾਂ ਕੈਪ ਕੱਟ ਵੀਡੀਓ ਐਡੀਟਰ ਹੁੰਦਾ ਇੱਕ, ਤਾਂ ਤੁਸੀਂ ਉਹ ਕਰ ਸਕਦੇ ਹੋ ਡਾਊਨਲੋਡ। ਵੈਸੇ ਫੋਨ ਤੇ ਹੋ ਜਾਏਗਾ ਸਾਰਾ ਕੰਮ, ਐਂਡਰੋਇਡ ਫੋਨ ਹੋਣਾ ਚਾਹੀਦਾ ਤੁਹਾਡੇ ਕੋਲ, ਹੋਰ ਕੋਈ ਦਿੱਕਤ ਨਹੀਂ ਹੈਗੀ ਜੀ। ਸੋ ਹੋਰ ਕਿਰਨ ਸੈਣੀ ਜੀ, ਭਾਜੀ ਮੈਨੂੰ ਐਡੀਟਿੰਗ ਨਹੀਂ ਆਉਂਦੀ, ਬਸ ਤੁਹਾਡੀਆਂ ਵੀਡੀਓ ਤੋਂ ਹੀ ਸਿੱਖ ਸਕਦੀ ਹਾਂ, ਤੁਸੀਂ VN app editor ਦੀ ਵੀਡੀਓ ਬਣਾਉਣਾ ਸਿਖਾ ਦਿਓ। ਹਾਂਜੀ ਕਿਰਨ ਸੈਣੀ ਜੀ, ਮੈਂ ਨਾ ਆਲਰੇਡੀ ਇੱਕ VN video editor ਦੇ ਬਾਰੇ ਮੈਂ ਵੀਡੀਓ ਬਣਾ ਕੇ ਪਾਈ ਹੋਈ ਹੈ ਜੀ ਉੱਤੇ ਮੈਂ ਆਪਣੇ ਚੈਨਲ ਦੇ ਉੱਤੇ। ਸੋ ਪਲੀਜ਼ ਤੁਸੀਂ ਥੋੜ੍ਹਾ ਜਿਹਾ ਸਮਾਂ ਕੱਢ ਕੇ ਨਾ ਮੇਰੀ ਉਹ ਜਿਹੜੀ ਵੀਡੀਓ ਵਾ ਉਹ ਤੁਸੀਂ ਜ਼ਰੂਰ ਦੇਖੋ। ਮੈਂ ਨਾ VN video editor ਦੇ ਬਾਰੇ ਮੈਂ ਦੱਸਿਆ ਹੋਇਆ ਵਾ ਤੁਸੀਂ ਆਪਣੀ ਵੀਡੀਓ ਨੂੰ ਕਿਵੇਂ ਐਡੀਟਿੰਗ ਕਰ ਸਕਦੇ ਹੋ। ਕਿਰਨ ਸੈਣੀ ਜੀ, ਉਹ ਤੁਹਾਡੇ ਵਾਸਤੇ ਸਪੈਸ਼ਲ ਆ, ਤੁਹਾਡੇ ਕੰਮ ਬਹੁਤ ਆਏਗੀ, ਕਿਉਂਕਿ ਮੈਂ ਉਹ VN video editor ਦੇ ਵਿੱਚ ਮੈਂ ਦੱਸਿਆ ਹੋਇਆ ਵਾ ਅਗਰ ਤੁਸੀਂ ਮਤਲਬ ਵੀ ਮੰਨ ਕੇ ਚੱਲੋ ਵਲੋਗ ਬਣਾਉਂਦੇ ਹੋ ਤਾਂ ਵਲੋਗ ਨੂੰ ਕਿਵੇਂ ਐਡਿਟ ਕਰ ਸਕਦੇ ਹੋ, ਉਹ ਤੁਹਾਡੇ ਕੰਮ ਦੀ ਵੀਡੀਓ ਵਾ। ਪਲੀਜ਼ ਵੀਡੀਓ ਐਡੀਟਰ ਮੈਂ ਦੱਸਿਆ VN 'ਤੇ ਤੁਸੀਂ ਕਿਵੇਂ ਵੀਡੀਓ ਨੂੰ ਤੁਸੀਂ ਐਡਿਟ ਕਰ ਸਕਦੇ ਹੋ। ਪਲੀਜ਼ ਇੱਕ ਵਾਰੀ ਜਾ ਕੇ ਤੁਸੀਂ ਉਹ ਜ਼ਰੂਰ ਵਿਜ਼ਿਟ ਕਰੋ, ਮੇਰੀ ਵੀਡੀਓ ਜ਼ਰੂਰ ਦੇਖੋ ਮੇਰੇ ਚੈਨਲ 'ਤੇ ਜਾ ਕੇ, ਤੁਹਾਡੇ ਬਹੁਤ ਕੰਮ ਆਏਗੀ ਉਹ ਵੀਡੀਓ। ਜਿਵੇਂ ਤੁਸੀਂ ਵੀ ਵਲੋਗ ਬਣਾਉਣੇ ਸ਼ੁਰੂ ਕਰਨੇ ਆ ਨਾ ਤਾਂ ਤੁਹਾਡੇ ਕੰਮ ਆਏਗੀ ਉਹ ਵੀਡੀਓ, ਜ਼ਰੂਰ ਦੇਖੋ ਪਲੀਜ਼ ਜਾ ਕੇ ਮੇਰੇ ਚੈਨਲ 'ਤੇ। ਉਹ 20 ਕੁ ਮਿੰਟ ਦੀ ਵੀਡੀਓ ਹੈਗੀ, ਇੱਕ ਵਾਰ ਜ਼ਰੂਰ ਦੇਖੋ ਜਾ ਕੇ ਉੱਥੇ। ਸੋ ਹੋਰ ਕੋਈ ਮੇਰਾ ਭੈਣ ਭਰਾ ਅਗਰ ਔਨਲਾਈਨ ਹੈਗਾ ਵਾ ਹੈ ਨਾ, ਤਾਂ ਮੈਨੂੰ ਕੋਈ ਵੀ ਸਵਾਲ ਆਪਣਾ ਕੋਈ ਵੀ ਡਾਊਟ ਹੈ ਕਿਸੇ ਵੀ ਤਰ੍ਹਾਂ ਦਾ, ਕੋਈ ਫੇਸਬੁੱਕ ਨੂੰ ਲੈ ਕੇ ਉਹਨੂੰ ਲੈ ਕੇ ਕਿਸੇ ਨੇ। ਹਾਂਜੀ ਮੈਂ ਰਿਐਕਸ਼ਨ ਤੋਂ ਹੀ ਸ਼ੁਰੂ ਕੀਤਾ ਹੈ ਦੇਖਣਾ, ਮੈਂ ਚੈੱਕ ਕਰਦੀ ਹਾਂ ਜ਼ਰੂਰ, thanks ਭਾਜੀ। ਓਕੇ ਓਕੇ ਸੈਣੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਮੈਨੂੰ ਨਾ thank you ਕਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਨੂੰ ਦੇਖਿਆ। ਸੋ ਅਗਰ ਪਲੀਜ਼ ਹੈ ਨਾ ਤਾਂ ਤੁਸੀਂ ਉਹ ਕੰਮ ਕਰਨਾ ਸ਼ੁਰੂ ਕਰ ਦਿਓ ਜ਼ਰੂਰ, ਤੁਸੀਂ ਬਹੁਤ ਵਧੀਆ ਗਰੋ ਕਰ ਜਾਓਗੇ ਤੁਸੀਂ।
ਉਹਨੂੰ ਦੇਖਦੇ ਰਹੋ ਮੇਰੇ ਚੈਨਲ 'ਤੇ ਨਾ। ਸੋ ਮੈਂ ਤੁਹਾਨੂੰ ਇੱਕ ਸੱਚ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਵਾਂ। ਮੈਂ ਨਾ ਆਪਣੇ ਚੈਨਲ ਦੇ ਉੱਤੇ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓ ਲੈ ਕੇ ਆ ਰਿਹਾ ਵਾਂ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਮਤਲਬ ਤੁਸੀਂ ਘਰੇ ਬੈਠ ਕੇ ਔਨਲਾਈਨ ਅਰਨਿੰਗ ਤੁਸੀਂ ਕਰ ਸਕਦੇ ਹੋ। ਅਗਰ ਤੁਸੀਂ ਮੰਨ ਕੇ ਚੱਲੋ ਘਰੇ ਬੈਠੇ ਇੱਕ ਦਿਨ ਦੇ ਵਿੱਚ ਤੁਸੀਂ 3 ਜਾਂ 4 ਘੰਟੇ, 3-4 ਘੰਟੇ ਮੈਂ ਜ਼ਿਆਦਾ ਕਹਿ ਰਿਹਾ ਵਾਂ, ਚਲੋ ਆਪਾਂ 2 ਘੰਟੇ ਮੰਨ ਕੇ ਚੱਲੋ, ਅਗਰ ਤੁਸੀਂ 2-3 ਘੰਟੇ, 2 ਕੁ ਘੰਟੇ ਵੀ ਤੁਸੀਂ ਵਧੀਆ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਵਾਂ ਤੁਸੀਂ ਮਹੀਨੇ ਦੇ 50,000 ਰੁਪਈਆ ਪਲੱਸ ਤੁਸੀਂ ਔਨਲਾਈਨ ਅਰਨਿੰਗ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਹੋ, ਕਿਉਂਕਿ ਮੇਰੇ ਕੋਲ ਬਹੁਤ ਸਾਰੀਆਂ ਇਹੋ ਜਿਹੀਆਂ ਐਪਲੀਕੇਸ਼ਨਾਂ ਦਾ ਡਾਟਾ ਪਿਆ ਵਾ ਵੀ ਜਿਨ੍ਹਾਂ ਤੋਂ ਮੈਂ ਤੁਹਾਨੂੰ ਦੱਸਦਾ ਵੀ ਔਨਲਾਈਨ ਅਰਨਿੰਗ ਤੁਸੀਂ ਕਰ ਸਕਦੇ ਹੋ। ਨਿੱਕਾ ਬਰਾੜਾ ਬਾਈ, ਵੀਡੀਓਜ਼ ਤੇ ਐਡਸ ਲਾ ਬੂਸਟ ਕਰ ਸਕਦੇ ਹਾਂ, ਸਹੀ ਹੈ ਜਾਂ ਨਹੀਂ YouTube ਲਈ? ਹਾਂਜੀ ਬਰਾੜ ਸਾਹਿਬ, ਆਪਾਂ ਕਰ ਸਕਦੇ ਹਾਂ ਜੀ, ਤੁਸੀਂ ਬੂਸਟ ਕਰ ਸਕਦੇ ਹੋ, ਬਟ ਉਹਦੇ ਨਾਲ ਐਂ ਵੀ ਉਹਦੇ ਨਾਲ ਭਾਜੀ ਨੁਕਸਾਨ ਨਹੀਂ ਹੈਗਾ, ਤੁਹਾਨੂੰ ਫਾਇਦਾ ਹੀ ਹੋਵੇਗਾ। ਉਹਦੇ ਵਿੱਚ ਦੇਖੋ, ਜੇ ਤਾਂ ਤੁਸੀਂ YouTube 'ਤੇ ਜਾਂ ਫੇਸਬੁੱਕ 'ਤੇ ਤੁਸੀਂ ਲਗਾ ਰਹੇ ਹੋ, ਉਹਦੇ ਨਾਲ ਇਹ ਆ ਭਾਜੀ ਤੁਹਾਡੇ ਚੈਨਲ ਦੇ ਉੱਤੇ ਸਬਸਕ੍ਰਾਈਬਰ ਆ ਜਾਣਗੇ ਜੀ, ਠੀਕ ਹੈ ਜੀ, ਤੁਹਾਡਾ ਚੈਨਲ ਲੋਕਾਂ ਦੀ ਨਿਗਾਹ ਦੇ ਵਿੱਚ ਆ ਜਾਏਗਾ, ਨੰਬਰ 1। ਨੰਬਰ 2, ਉਹਦੇ ਵਿੱਚ ਐ ਵੀ ਜਿਹੜਾ ਵੀ ਤੁਹਾਡਾ ਵਾਚ ਟਾਈਮ ਆਏਗਾ ਉਹ ਭਾਜੀ ਗਿਣਿਆ ਨਹੀਂ ਜਾਏਗਾ। ਤੁਹਾਡੇ ਜਿਹੜਾ YouTube ਦਾ ਕ੍ਰਾਈਟੇਰੀਆ ਨਾ 4000 ਘੰਟੇ ਦਾ ਵਾਚ ਟਾਈਮ ਤੇ 1000 ਸਬਸਕ੍ਰਾਈਬਰ ਦਾ, ਉਹ ਭਾਜੀ ਅਕਾਊਂਟ ਨਹੀਂ ਹੋਏਗਾ। ਜਿਹੜਾ ਤੁਹਾਡੀ ਬੂਸਟ ਤੋਂ ਆਏਗਾ, ਲੋਕੀ ਜਾਂ ਵਾਚ ਕਰਨਗੇ, ਉਹ ਭਾਜੀ ਐਡ ਨਹੀਂ ਹੋਏਗਾ ਉਹਦੇ ਵਿੱਚ। ਹਾਂ, ਉਹ ਇੱਦਾਂ ਹੋ ਸਕਦਾ, ਮੰਨ ਲਓ ਤੁਹਾਡੀ ਇੱਕ ਵੀਡੀਓ ਨੂੰ ਦੇਖ ਕੇ ਕੋਈ ਬੰਦਾ ਤੁਹਾਡੇ ਚੈਨਲ ਦੇ ਉੱਤੇ ਆ ਗਿਆ, ਉਹਨੇ ਹੋਰ ਵੀਡੀਓ ਤੁਹਾਡੀ ਵਾਚ ਕੀਤੀਆਂ ਅਤੇ ਉਹਨੂੰ ਵਧੀਆ ਉਹ ਤੁਹਾਡੀ ਵਾਚ ਟਾਈਮ ਦੇ ਵਿੱਚ ਗਿਣਿਆ ਜਾਏਗਾ ਜੀ। ਸੋ ਅਗਰ ਕੋਈ ਹੁਣ ਚੁੱਪ ਕਰ ਜਾ ਬੇਟਾ। ਹੋਰ ਕੋਈ ਮੇਰਾ ਭੈਣ ਭਰਾ ਅਗਰ ਕਿਸੇ ਦਾ ਕੋਈ ਸਵਾਲ ਹੈਗਾ ਤਾਂ ਜੀ ਉਹ ਪੁੱਛ ਸਕਦਾ ਜੀ। ਆਪਾਂ ਬਸ 5-7 ਮਿੰਟ ਹੀ ਲਾਈਵ ਹੋਵਾਂਗੇ ਜੀ ਹੋਰ, ਠੀਕ ਹੈ ਜੀ। ਇਹ 8:52 ਹੋ ਗਏ ਆ ਅਤੇ ਆਪਾਂ 9 ਵਜੇ ਤੱਕ ਹੀ ਆਪਾਂ ਲਾਈਵ ਹੋਵਾਂਗੇ। ਕਿਰਨ ਸੈਣੀ ਭਾਜੀ, ਮੈਂ ਬਹੁਤ ਟਰਾਈ ਕੀਤਾ, ਮੇਰਾ ਬਾਹਰ ਦਾ ਕਰਨ ਨਹੀਂ ਬਣਿਆ, ਬਟ ਅਗਰ ਤੁਹਾਡਾ ਆਈਡੀਆ ਲੈ ਕੇ ਮੈਂ ਕੰਮ ਕੀਤਾ ਤਾਂ ਮੈਂ ਸ਼ਾਇਦ ਕੈਨੇਡਾ ਭੁੱਲ ਜਾਵਾਂ। ਮੇਰੀ ਗੱਲ ਸੁਣੋ ਕਿਰਨ ਸੈਣੀ, ਦੇਖੋ ਮੈਨੂੰ ਨਹੀਂ ਪਤਾ ਤੁਸੀਂ ਭਰਾ ਹੋ ਕਿ ਭੈਣ ਹੋ, ਚਲੋ ਕੋਈ ਵੀ ਹੈ ਤੁਸੀਂ, ਹੈ ਨਾ। ਅਤੇ ਸੈਣੀ ਸਾਹਿਬ ਦੇਖੋ ਗੱਲ ਇੱਦਾਂ ਵਾ, ਕੈਨੇਡਾ ਅਮਰੀਕਾ ਦੇ ਵਿੱਚ ਮੈਂ ਤੁਹਾਨੂੰ ਅਸਲ ਸੱਚ, ਤੁਹਾਨੂੰ ਮੈਂ ਸੱਚ ਗੱਲ ਦੱਸਾਂ, ਕੁਛ ਹੈਗਾ ਜਿਹੜੇ ਹੁਣ ਜਾ ਰਹੇ ਨੇ ਉਹਨਾਂ ਦਾ ਮੈਂ ਕਹਿੰਦਾ ਬਹੁਤ ਜ਼ਿਆਦਾ ਬੁਰਾ ਹਾਲ ਆ ਜੀ। ਉੱਥੇ ਕੰਮ ਕਿਸੇ ਨੂੰ ਨਹੀਂ ਮਿਲਦਾ ਪਿਆ, ਕਿਉਂਕਿ ਬਹੁਤ ਸਾਰੇ ਮੇਰੇ ਜਾਣਕਾਰ ਗਏ ਹੋਏ ਨੇ, ਮੈਂ ਖੁਦ ਵੀ ਇਹ ਮੈਂ ਟਰੈਵਲ ਕਰਦਾ ਰਹਿੰਦਾ ਵਾਂ ਅਤੇ ਮੈਂ ਕਹਿੰਦਾ ਉੱਥੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਆਪਣੇ ਜਿਹੜੇ ਇੰਡੀਅਨ ਲੋਕ ਨੇ, ਆਪਣੇ ਪੰਜਾਬੀ ਲੋਕ ਨੇ, ਏਅਰਪੋਰਟ ਉੱਤੇ ਹੀ ਸੁੱਤੇ ਰਹਿੰਦੇ ਨੇ, ਠੀਕ ਹੈ ਜੀ। ਅਤੇ ਹੋਰ ਵੀ ਉਹਨਾਂ ਦਾ ਯਾਨੀ ਕਿ ਉਹਨੂੰ ਕੰਮ ਨਹੀਂ ਮਿਲਦਾ ਹੈਗਾ, ਬਹੁਤ ਔਖਾ, ਘਰੋਂ ਪੈਸੇ ਮੰਗਾ ਮੰਗਾ ਕੇ ਮਤਲਬ ਵੀ ਆਪਣਾ ਗੁਜ਼ਾਰਾ ਕਰਦੇ ਪਏ ਨੇ। ਕਿਉਂਕਿ ਦੇਖੋ ਇੱਕ ਤਾਂ 30 ਤੋਂ 35 ਲੱਖ ਰੁਪਈਆ ਉਹ ਲਾ ਕੇ ਕੈਨੇਡਾ ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਗਏ ਨੇ ਅਤੇ ਉੱਤੋਂ ਉਹਨਾਂ ਨੂੰ ਕੰਮ ਵੀ ਨਹੀਂ ਮਿਲਦਾ ਪਿਆ ਅਤੇ ਉਹ ਵਾਪਸ ਵੀ ਨਹੀਂ ਆ ਸਕਦੇ। ਜੇ ਉਹ ਕਹਿੰਦੇ ਅਸੀਂ ਵਾਪਸ ਆਉਂਦੇ ਹਾਂ ਤਾਂ ਸਾਨੂੰ ਇੱਥੇ ਇੱਕ ਸ਼ਰਮ ਮਾਰਦੀ ਹੈ, ਇੱਕ ਅਸੀਂ ਆ ਕੇ ਕਰਾਂਗੇ ਕੀ। ਸੋ ਜਿਹੜੇ ਆਏ ਨੇ ਉਹਨਾਂ ਨੂੰ ਪੁੱਛੋ, ਬਹੁਤ ਬੁਰਾ ਹਾਲ ਆ। ਸੋ ਕੈਨੇਡਾ ਅਮਰੀਕਾ ਦੇ ਵਿੱਚ ਕੁਛ ਨਹੀਂ ਰੱਖਿਆ ਕਿਰਨ ਜੀ, ਸੋ ਪਲੀਜ਼ ਤੁਸੀਂ ਇੱਥੇ ਹੀ ਕੰਮ ਕਰੋ। ਮੈਂ ਕਹਿੰਦਾ ਅਗਰ ਤੁਸੀਂ ਮੇਰੀ ਵੀਡੀਓ ਦੇਖ ਕੇ ਤੁਸੀਂ ਕੰਮ ਸ਼ੁਰੂ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ, ਵਾਅਦਾ ਕਰਦਾ ਤੁਹਾਡੇ ਨਾਲ, ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਅਰਨਿੰਗ ਕਰਨ ਲੱਗ ਜਾਓਗੇ। ਤੁਸੀਂ ਮੰਨ ਲਓ ਕੈਨੇਡਾ ਜਾਂ ਅਮਰੀਕਾ ਚਲੇ ਗਏ, ਤੁਸੀਂ ਕਿੰਨੇ ਪੈਸੇ ਕਮਾ ਲਓਗੇ ਉੱਥੋਂ? ਤੁਸੀਂ ਮਹੀਨੇ ਦੇ ਲੱਖ ਕਮਾ ਲਓਗੇ, ਕੈਨੇਡਾ ਰਹਿ ਕੇ 2 ਲੱਖ ਕਮਾ ਲਓਗੇ, ਇਸ ਤੋਂ ਵੱਧ ਨਹੀਂ ਤੁਸੀਂ ਕਮਾ ਸਕਦੇ। ਮੈਂ ਗਰੰਟੀ ਦਿੰਦਾ, ਤੁਸੀਂ ਖਰਚਾ ਕੱਢ ਕੇ 2 ਲੱਖ ਰੁਪਏ ਤੋਂ ਵੱਧ ਨਹੀਂ ਤੁਸੀਂ ਕੈਨੇਡਾ 'ਚ ਕਮਾ ਸਕਦੇ ਹੈਗੇ ਜਾਂ ਅਮਰੀਕਾ 'ਚ ਕਮਾ ਸਕਦੇ। ਹਾਂ, ਜੇ ਤੁਸੀਂ ਘਰੇ ਰਹਿ ਕੇ, ਜਿੱਦਾਂ ਮੈਂ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਨੌਲੇਜ ਦਿੰਦਾ ਪਿਆ, ਅਗਰ ਤੁਸੀਂ ਇੱਕ ਟੋਪਿਕ 'ਤੇ ਤੁਸੀਂ ਕੰਮ ਕਰਦੇ ਹੋ ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਸੀਂ 3 ਤੋਂ ਲੈ ਕੇ 5 ਲੱਖ ਰੁਪਈਆ ਬੜੇ ਆਰਾਮ ਨਾਲ ਤੁਸੀਂ ਆਪਣਾ ਸਾਰਾ ਖਰਚਾ ਕੱਢ ਕੇ 3 ਤੋਂ 5 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਆਪਣੇ YouTube, Facebook, Telegram, WhatsApp ਤੋਂ ਤੁਸੀਂ ਕਮਾ ਸਕਦੇ ਹੋ ਜੀ। ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਕਿਉਂਕਿ ਇਹ ਚੀਜ਼ਾਂ ਮੈਂ ਦੇਖੀਆਂ ਨੇ ਆਪਣੇ ਅੱਖੀਂ ਤੇ ਸਾਨੂੰ ਵੀ ਕੁਝ ਇਨਕਮ ਹੋ ਰਹੀ ਹੈ, ਮੈਂ ਤਾਂ ਹੀ ਤੁਹਾਨੂੰ ਗਾਈਡ ਕਰਦਾ ਪਿਆ ਜੀ। ਕਿਰਨ ਸੈਣੀ, ਭਾਜੀ ਮੈਂ ਟੀਚਿੰਗ ਜੋਬ ਕਰਦੀ ਹਾਂ ਬਟ ਕੋਈ ਸੇਵਿੰਗ ਹੀ ਨਹੀਂ ਹੋ ਰਹੀ, ਤਾਂ ਕਰਕੇ ਅਪਸੈਟ ਹੈਗੀ ਹਾਂ ਮੈਂ। ਮੇਰੀ ਗੱਲ ਸੁਣੋ ਕਿਰਨ ਜੀ, ਤੁਸੀਂ ਜਿਵੇਂ ਕਿਹਾ ਵੀ ਮੈਂ ਟੀਚਿੰਗ ਜੋਬ ਕਰਦੀ ਹਾਂ ਬਟ ਕੋਈ ਸੇਵਿੰਗ ਨਹੀਂ ਹੈਗੀ, ਮੈਂ ਤੁਹਾਡੀ ਗੱਲ ਮੰਨਦਾ, ਘਰ ਦੇ ਖਰਚੇ ਬਹੁਤ ਜ਼ਿਆਦਾ ਹੁੰਦੇ ਨੇ ਹੈ ਨਾ, ਕੋਈ ਸੇਵਿੰਗ ਨਹੀਂ ਹੁੰਦੀ ਹੈਗੀ ਆਪਾਂ ਨੂੰ। ਹਰ ਇੱਕ ਕੋਈ ਬੰਦਾ ਕਹਿੰਦਾ ਵੀ ਮੇਰਾ ਐਕਸਟਰਾ ਮਤਲਬ ਵੀ ਵਰਕ ਚੱਲਦਾ ਰਹੇ, ਜਿਹਦੇ ਨਾਲ ਮੈਨੂੰ ਸਾਈਡ ਇਨਕਮ ਆਉਂਦੀ ਰਹੇ। ਸੋ ਦੇਖੋ, ਤੁਸੀਂ ਟੀਚਰ ਹੋ ਹੈ ਨਾ, ਤੁਸੀਂ ਜੋਬ ਕਰਦੇ ਹੋ, ਸੋ ਮੈਂ ਕਹਿੰਦਾ ਅਗਰ ਤੁਸੀਂ ਉਹ ਟੀਚਿੰਗ ਦੇ ਵਿੱਚ ਤੁਹਾਨੂੰ ਐਕਸਪੀਰੀਅੰਸ ਬਹੁਤ ਜ਼ਿਆਦਾ ਵਾ, ਇੱਕ ਤਾਂ ਤੁਹਾਨੂੰ ਬੋਲਣ ਦਾ ਐਕਸਪੀਰੀਅੰਸ ਬਹੁਤ ਜ਼ਿਆਦਾ ਹੋਵੇਗਾ ਅਤੇ ਉਸ ਤੋਂ ਬਾਅਦ ਤੁਸੀਂ ਮੰਨ ਕੇ ਚੱਲੋ ਤੁਹਾਨੂੰ ਹੋਰ ਵੀ ਬਹੁਤ ਜ਼ਿਆਦਾ ਨੌਲੇਜ ਹੋਏਗੀ। ਅਗਰ ਤੁਸੀਂ ਟੀਚਿੰਗ ਦੇ ਬਾਰੇ ਹੀ ਤੁਸੀਂ ਆਪਣਾ ਕੋਈ YouTube channel ਖੋਲ੍ਹ ਲੈਂਦੇ ਹੋ, ਫੇਸਬੁੱਕ 'ਤੇ ਤੁਸੀਂ ਆਪਣਾ ਪੇਜ ਬਣਾ ਲੈਂਦੇ ਹੋ, ਅਗਰ ਤੁਸੀਂ ਉਹ 'ਤੇ ਕੰਮ ਕਰਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਜੀ, ਤੁਹਾਨੂੰ ਮੈਂ ਲਿਖ ਕੇ ਦਿੰਦਾ ਅੱਜ, ਤਾਂ ਮੈਂ ਕਹਿੰਦਾ ਤੁਸੀਂ ਜੋਬ ਵੀ ਛੱਡ ਦੋਗੇ। ਤੁਸੀਂ ਕਹੋਗੇ ਮੈਂ ਜੋਬ ਕਰਨੀ ਨਹੀਂ ਹੈਗੀ, ਮੈਂ ਕੰਮ ਹੀ ਇਹੀ ਕਰਨਾ ਵਾ। ਬਹੁਤ ਪੈਸਾ ਵਾ ਔਨਲਾਈਨ, ਬਹੁਤ ਹੀ ਜ਼ਿਆਦਾ ਪੈਸਾ ਵਾ। ਠੀਕ ਹੈ ਜੀ, ਤੁਸੀਂ ਇੱਕ ਵਾਰੀ ਤੁਸੀਂ ਕੰਮ ਕਰਨਾ ਸ਼ੁਰੂ ਕਰੋ, ਦਿਲ ਲਾ ਕੇ ਤੁਸੀਂ ਆਪਣਾ ਕੰਮ ਕਰੋ ਜੀ, ਸੋ ਤੁਸੀਂ ਬਹੁਤ ਵਧੀਆ ਇਨਕਮ ਕਰਨੀ ਸ਼ੁਰੂ ਕਰ ਦੋਗੇ। ਹੋਰ ਕੋਈ ਮੇਰਾ ਭੈਣ ਭਰਾ ਅਗਰ ਹੈਗਾ ਜੀ ਤਾਂ ਔਨਲਾਈਨ ਹੈ ਨਾ, ਕਿਸੇ ਦਾ ਕੋਈ ਵੀ ਸਵਾਲ ਹੈ ਕਿਸੇ ਵੀ ਤਰ੍ਹਾਂ ਦਾ, ਸੋ ਉਹ ਆ ਕੇ ਮੈਨੂੰ ਪੁੱਛ ਸਕਦਾ ਜੀ। ਆਪਣਾ ਕੋਈ ਵੀ ਡਾਊਟ ਹੈ, ਕਿਸੇ ਵੀ ਤਰ੍ਹਾਂ ਦਾ ਕਿਸੇ ਦਾ ਡਾਊਟ ਹੈਗਾ ਵਾ। ਸੋ ਕੱਲ੍ਹ ਜਿਹੜੀ ਮੈਂ ਵੀਡੀਓ ਅਪਲੋਡ ਕਰਾਂਗਾ, ਸੋ ਆਪਣੇ ਜਿਹੜੇ ਨੇ ਕਿਰਨ ਸੈਣੀ ਜੀ, ਪਲੀਜ਼ ਜਿਹੜੀ ਮੈਂ ਨਾ ਇੱਕ ਕੱਲ੍ਹ ਵੀਡੀਓ ਅਪਲੋਡ ਕਰਾਂਗਾ, ਉਹਦੇ ਵਿੱਚ ਸਗੋਂ ਮੈਂ ਸਪੈਸ਼ਲ ਹੀ ਦੱਸਿਆ ਵਾ ਵੀ ਤੁਸੀਂ ਮਤਲਬ ਵੀ ਜਿਹੜੇ ਤੁਸੀਂ ਬੱਚਿਆਂ ਬਾਰੇ ਹੈ ਨਾ, ਜਿਵੇਂ ਤੁਸੀਂ ਟੀਚਰ ਹੋ, ਤੁਹਾਨੂੰ ਬਹੁਤ ਨੌਲੇਜ ਹੋਏਗੀ, ਉਹ ਤੋਂ ਕੰਮ ਕੱਲ੍ਹ ਵੀਡੀਓ ਮੈਂ ਅਪਲੋਡ ਕਰਨੀ, ਉਹ ਤੁਹਾਡੇ ਨੌਲੇਜ ਵਾਸਤੇ ਹੋਏਗੀ। ਪਲੀਜ਼ ਇੱਕ ਵਾਰੀ ਉਹ ਵੀਡੀਓ ਜ਼ਰੂਰ ਦੇਖਿਓ ਅਗਰ ਤੁਸੀਂ ਉਸ ਚੈਨਲ 'ਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੋਗੇ, ਕਿਉਂਕਿ ਉਹ ਜਿਹੜੀ ਵੀਡੀਓ ਉਹ ਤੁਹਾਡੀ ਲਾਈਨ ਦੀ ਆ, ਕਿਉਂਕਿ ਤੁਸੀਂ ਟੀਚਰ ਹੋ, ਟੀਚਿੰਗ ਦੀ ਤੁਸੀਂ ਜੋਬ ਕਰਦੇ ਹੋ, ਉਹ ਤੁਹਾਡੇ ਲਾਈਨ ਦੀ ਵੀਡੀਓ ਹੋਏਗੀ, ਉਹ ਤੁਹਾਡੇ ਬਹੁਤ ਕੰਮ ਆਏਗੀ ਜੀ। ਹੋਰ ਕੋਈ ਮੇਰਾ ਭੈਣ ਭਰਾ ਅਗਰ ਹੈਗਾ ਤਾਂ ਜੀ ਪਲੀਜ਼ ਉਹ ਆਪਣਾ ਸਵਾਲ ਪੁੱਛ ਸਕਦਾ ਜੀ ਮੈਨੂੰ।
ਬਸ ਆਪਾਂ 2-4 ਮਿੰਟ ਹੀ ਲਾਈਵ ਹੋਵਾਂਗੇ ਜੀ, ਕਿਉਂਕਿ ਬਹੁਤ ਸਾਰਾ ਕੰਮ ਪਿਆ ਜੀ ਮੇਰਾ ਕਰਨ ਵਾਲਾ, ਹਨਾ। ਮੈਂ ਅਜੇ ਤੁਸੀਂ ਦੇਖ ਰਹੇ ਹੋ ਪਿੱਛੇ ਮੇਰੇ ਸੈਟਅਪ ਵੀ ਲੱਗਾ ਹੋਇਆ ਵਾ, ਮੈਂ ਹਜੇ ਵੀਡੀਓ ਵੀ ਕਰਨੀ ਆ, ਸ਼ੂਟ ਕਰਨੀਆਂ ਨੇ ਮੈਂ ਹੋਰ। ਇੱਕ ਤਾਂ ਕੱਲ੍ਹ ਵਾਸਤੇ ਤਾਂ ਮੈਂ ਕਰ ਲਈ ਆ, ਕਿਉਂਕਿ ਅੱਜ ਸਾਡਾ ਪਟਿਆਲੇ ਦੇ ਵਿੱਚ ਸ਼ਹਿਰ ਦੇ ਵਿੱਚ ਫੰਕਸ਼ਨ ਸੀਗਾ, ਸੋ ਉੱਧਰ ਉਲਝੇ ਰਹੇ। ਸੋ ਹੁਣ ਆਏ ਆ, ਹੁਣ ਵੀ ਸਗੋਂ ਮੈਨੂੰ 3-4 ਘੰਟੇ ਲੱਗ ਜਾਣੇ ਆ ਵੀਡੀਓ ਬਣਾਉਣ ਦੇ ਵਿੱਚ, ਅਪਲੋਡ ਵੀ ਕਰਨੀਆਂ ਨੇ, ਐਡੀਟਿੰਗ ਵੀ ਹਜੇ ਮੈਂ ਕਰਨੀ ਆ ਬਹੁਤ ਸਾਰਾ, ਕਿਉਂਕਿ ਸਾਡੀ ਅੱਜ ਟੀਮ ਸੀ ਸੰਡੇ ਕਰਕੇ। ਸੋ ਟੀਮ ਜਿਹੜੀ ਸੀ ਮੇਰੇ ਨਾਲ ਉੱਥੇ ਹੀ ਸੀਗੀ, ਉਹ ਆਪਣੇ ਆਪਣੇ ਹੁਣ ਰੈਸਟ 'ਤੇ ਆ, ਉਹ ਕੱਲ੍ਹ ਵਿਚਾਰੇ ਦੁਪਹਿਰੋਂ ਬਾਅਦ ਆਉਣਗੇ ਅਤੇ ਤਾਂ ਸਾਡਾ ਕੰਮ ਚੱਲੂਗਾ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਹੈਗਾ, ਕਿਸੇ ਦਾ ਕੋਈ ਸਵਾਲ ਹੈਗਾ ਤਾਂ ਉਹ ਮੈਨੂੰ ਪੁੱਛ ਸਕਦਾ ਜੀ। ਹੁਣ ਅਗਰ ਕਿਸੇ ਦਾ ਵੀ ਕੋਈ ਵੀ ਸਵਾਲ ਹੁੰਦਾ ਤਾਂ ਉਹ ਮੈਨੂੰ ਕਾਲ ਵੀ ਕਰ ਸਕਦਾ ਜੀ, ਐਨੀ ਟਾਈਮ ਮੈਨੂੰ ਕੋਈ ਕਾਲ ਕਰ ਸਕਦਾ ਵਾ। ਉਹ ਆਪਣਾ ਕੋਈ ਵੀ ਸਵਾਲ, ਜਿਵੇਂ ਮੰਨ ਲਓ ਮੈਂ ਇਸ ਟਾਈਮ ਹੁਣ ਲਾਈਵ ਆ ਗਿਆ, ਤਾਂ ਮੈਂ ਕਈ ਵਾਰੀ ਲਾਈਵ ਨਹੀਂ ਵੀ ਆਉਂਦਾ ਹੈਗਾ, ਸੋ ਉਹ ਮੈਨੂੰ ਕਾਲ ਕਰਕੇ ਆਪਣਾ ਕੋਈ ਵੀ ਸਵਾਲ ਆ ਉਹ ਜਿਹੜਾ ਉਹ ਕਲੀਅਰ ਕਰ ਸਕਦਾ ਜੀ। ਕਿਰਨ ਸੈਣੀ ਜੀ, ਹਾਂਜੀ ਜ਼ਰੂਰ, ਮੈਨੂੰ ਤੁਹਾਡੀਆਂ ਵੀਡੀਓਜ਼ ਦੇਖ ਕੇ ਪੋਜ਼ੀਟਿਵ ਵਾਈਬਸ ਆ ਰਹੀ ਹੈ, ਮੈਂ ਜ਼ਰੂਰ ਦੇਖੂੰਗੀ ਜੋ ਤੁਸੀਂ ਵੀਡੀਓ ਕਹਿ ਰਹੇ ਹੋ। Thank you, thank you. ਹਾਂਜੀ ਕੱਲ੍ਹ ਜ਼ਰੂਰ ਦੇਖਿਓ ਜੀ। ਮੈਂ ਡੇਲੀ ਮੇਰੀ ਜਿਹੜੀ ਕੋਈ ਵੀ ਵੀਡੀਓ ਹੁੰਦੀ ਆ, ਮੈਂ ਡੇਲੀ 7 ਵਜੇ ਅਪਲੋਡ ਕਰਦਾ ਜੀ। ਡੇਲੀ ਮੇਰੀ ਵੀਡੀਓ ਹੁੰਦੀ ਆ 7 ਵਜੇ ਅਪਲੋਡ ਕਰਦਾ ਵਾਂ ਮੈਂ। ਸੋ ਜਿੰਨੀਆਂ ਮੇਰੀਆਂ ਜਿੰਨੀਆਂ ਵੀ ਵੀਡੀਓ ਹੁੰਦੀਆਂ ਨੇ ਉਹਦੇ ਵਿੱਚ ਤੁਹਾਨੂੰ ਕੁਝ ਨਾ ਕੁਝ ਜ਼ਰੂਰ ਸਿੱਖਣ ਨੂੰ ਮਿਲੇਗਾ ਜੀ। ਸੋ ਪਲੀਜ਼ ਮੇਰੇ ਚੈਨਲ ਦੇ ਨਾਲ ਤੁਸੀਂ ਬਣੇ ਰਹੋ। ਅਗਰ ਤੁਹਾਨੂੰ ਮੇਰੀ ਵੀਡੀਓ ਦੇਖ ਕੇ ਕੁਝ ਵੀ ਤੁਹਾਨੂੰ ਸਮਝ ਨਹੀਂ ਆਉਂਦਾ ਹੈਗਾ, ਹਨਾ, ਸੋ ਤੁਸੀਂ ਮੈਨੂੰ ਐਨੀ ਟਾਈਮ ਜਦੋਂ ਮਰਜ਼ੀ ਤੁਸੀਂ ਮੈਨੂੰ ਕਾਲ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਮੈਂ ਤੁਹਾਡਾ ਜਿਹੜਾ ਡਾਊਟ ਆ ਉਹ ਮੈਂ ਕਲੀਅਰ ਕਰ ਦਾਂਗਾ ਜੀ। ਸੋ ਮੈਂ ਤੁਹਾਡੇ ਨਾਲ ਇੱਕ ਲਾਸਟ ਵਾਰੀ ਬਸ ਆਪਾਂ ਹੁਣ ਲਾਈਵ ਆ ਜਿਹੜਾ ਆਪਾਂ ਬੰਦ ਕਰਾਂਗੇ। ਸੋ ਪਲੀਜ਼ ਮੈਂ ਨਾ ਹੁਣ ਬਸ ਇਸ ਹਫਤੇ ਸ਼ਾਇਦ ਸ਼ਨੀਵਾਰ ਨੂੰ ਅਸੀਂ ਸ਼ਨੀਵਾਰ ਨੂੰ 10 ਤੋਂ 12 ਵਜੇ ਦੇ ਅਸੀਂ ਜਲੰਧਰ ਸ਼ਹਿਰ ਦੇ ਵਿੱਚ ਅਸੀਂ ਆਪਣੀ LIVE WORKSHOP ਸ਼ੁਰੂ ਕਰ ਰਹੇ ਹਾਂ ਫਿਜ਼ੀਕਲੀ। ਸੋ ਅਗਰ ਕੋਈ ਮੇਰਾ ਭੈਣ ਭਰਾ ਉਹ LIVE WORKSHOP ਅਟੈਂਡ ਕਰਨਾ ਚਾਹੁੰਦਾ ਤਾਂ ਉਹ ਪਲੀਜ਼ ਆਪਣੀ ਫੋਨ ਕਰਕੇ ਆਪਣੀ ਸੀਟ ਬੁੱਕ ਕਰਵਾ ਸਕਦਾ, ਕਿਉਂਕਿ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਅਗਰ ਤੁਸੀਂ ਮੇਰੀ ਉਹ 2 ਘੰਟੇ ਦੀ ਤੁਸੀਂ LIVE WORKSHOP ਲਗਾ ਲਓਗੇ ਨਾ, ਤਾਂ ਉਹਦੇ ਵਿੱਚ ਮੈਂ ਤੁਹਾਨੂੰ ਦੇਖੋ ਇੱਕ ਪੰਜ ਜਿਹੜੇ ਆਪਣੇ ਸੋਸ਼ਲ ਮੀਡੀਆ ਜਿਹੜੇ ਆਪਣੇ ਪਲੇਟਫਾਰਮ ਨੇ ਆਲਰੇਡੀ ਚੱਲ ਰਹੇ ਨੇ, WhatsApp ਹੋ ਗਿਆ, Instagram ਹੋ ਗਿਆ, Telegram ਹੋ ਗਿਆ, Facebook ਹੋ ਗਿਆ, YouTube, ਅਤੇ ਇਸ ਤੋਂ ਵੀ ਇਲਾਵਾ ਮੈਂ ਤੁਹਾਨੂੰ ਇਹੋ ਜਿਹੇ ਹੋਰ ਬਹੁਤ ਸਾਰੇ ਪਲੇਟਫਾਰਮਾਂ ਦੇ ਬਾਰੇ ਦੱਸਾਂਗਾ। ਅਗਰ ਤੁਸੀਂ ਉਹਨਾਂ 'ਤੇ ਤੁਸੀਂ ਵਧੀਆ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਤੁਸੀਂ ਮਹੀਨੇ ਦੇ 3 ਤੋਂ 5 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਜੀ। ਸੋ ਕਿਉਂਕਿ ਦੱਸਾਂਗਾ ਤੁਹਾਨੂੰ ਮੈਂ ਪਲੇਟਫਾਰਮ ਇਹਦੇ ਵੀ ਤੁਹਾਨੂੰ ਮੈਂ YouTube ਦੇ ਹੀ ਤੁਹਾਨੂੰ ਮੈਂ 10 ਤੋਂ 15 ਇਹੋ ਜਿਹੇ ਆਈਡੀਆ ਦੇ ਦਾਂਗਾ ਵੀ ਜਿੰਨਾ ਤੋਂ ਤੁਸੀਂ ਕੰਮ ਕਰਨਾ ਸ਼ੁਰੂ ਕਰ ਸਕਦੇ ਹੋ ਸਟਾਰਟਿੰਗ ਦੇ ਵਿੱਚ। ਉਹਦੇ ਵਿੱਚ ਤੁਹਾਡਾ ਨਾ ਫੇਸ ਹੋਏਗਾ, ਨਾ ਤੁਹਾਡੀ ਵਾਇਸ ਹੋਵੇਗੀ, ਨਾ ਕੋਈ। ਮੇਰੇ ਭੈਣ ਭਰਾ ਨੇ ਨਾ ਮੈਨੂੰ ਫੋਨ ਕਰਕੇ ਕਹਿ ਦਿੰਦੇ ਨੇ, ਕਹਿੰਦੇ ਵੀਰ ਜੀ ਅਸੀਂ ਮਤਲਬ ਵੀ YouTube channel ਤਾਂ ਅਸੀਂ ਸ਼ੁਰੂ ਕਰਨਾ ਚਾਹੁੰਦੇ ਹਾਂ, ਬਟ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ। ਕੋਈ ਗੱਲ ਨਹੀਂ, ਤੁਸੀਂ ਆਪਣਾ ਨਹੀਂ ਫੇਸ ਦਿਖਾਉਣਾ ਚਾਹੁੰਦੇ, ਤੁਹਾਡੀ ਵਾਇਸ ਹੋ ਜਾਏਗੀ। ਕਈ ਬੰਦੇ ਇਹੋ ਜਿਹੇ ਵੀ ਹੈਗੇ ਨੇ, ਅਗਲੇ ਕਹਿੰਦੇ ਵੀਰ ਜੀ ਅਸੀਂ ਆਪਣਾ ਨਾ ਫੇਸ ਦਿਖਾਉਣਾ ਚਾਹੁੰਦੇ, ਨਾ ਅਸੀਂ ਵੋਇਸ ਦੇਣਾ ਚਾਹੁੰਦੇ। ਉਹਦੇ ਰਿਗਾਰਡਿੰਗ ਵੀ ਬਹੁਤ ਸਾਰਾ ਮਟੀਰੀਅਲ ਮੇਰੇ ਕੋਲ ਪਿਆ ਵਾ, ਤੁਹਾਨੂੰ ਇਹੋ ਜਿਹੇ ਮੈਂ ਤਰੀਕਿਆਂ ਦੇ ਬਾਰੇ ਦੱਸ ਦਾਂਗਾ ਜੋ ਅਗਰ ਤੁਸੀਂ ਉਸ ਟੋਪਿਕ 'ਤੇ ਵੀ ਤੁਸੀਂ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ 3 ਤੋਂ 5 ਲੱਖ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਵੋਗੇ ਜੀ। YouTube ਤੋਂ ਬਹੁਤ ਸਾਰਾ ਪੈਸਾ ਕਮਾਇਆ ਜਾਂਦਾ ਵਾ। ਜੇ ਆਪਾਂ ਕਹਿ ਦਈਏ ਨਾ, ਇੱਕ ਤਾਂ ਹੁੰਦਾ ਵੀ YouTube ਨੂੰ ਆਪਾਂ ਮੰਨ ਕੇ ਚੱਲੀਏ ਵੀ ਜਿਹੜੀ YouTube ਆ ਅਤੇ ਫੇਸਬੁੱਕ ਆਪਾਂ ਕਹਿ ਦਈਏ ਇਹ ਪੈਸਿਆਂ ਦਾ ਦਰਖਤ ਆ। ਮੈਂ ਪੈਸਿਆਂ ਦਾ ਦਰਖਤ ਨਹੀਂ ਕਹਿੰਦਾ, ਮੈਂ ਖਦਾਨ ਕਹਿੰਦਾ ਇਹਨਾਂ ਨੂੰ, ਖਦਾਨ। ਇਹ ਖਦਾਨ ਆ, ਇਹ 'ਚੋਂ ਜਿੰਨਾ ਪੈਸਾ ਹੁੰਦਾ ਉਨਾ ਤੁਸੀਂ ਕਮਾ ਸਕਦੇ ਹੋ। ਇਹ 'ਚ ਖਤਮ ਹੀ ਨਹੀਂ ਹੁੰਦਾ ਹੈਗਾ ਪੈਸਾ, ਜਿੰਨਾ ਮਰਜ਼ੀ ਪੈਸਾ ਕਮਾ ਲਓ। ਇਹ ਇਸ ਕਰਕੇ ਦਰਖਤ ਨਹੀਂ ਮੈਂ ਇਹਨਾਂ ਨੂੰ ਕਹੂੰਗਾ ਪੈਸਿਆਂ ਦਾ, ਇਹ ਖਦਾਨ ਆ, ਇਹ ਖਦਾਨ, ਜਿੰਨਾ ਮਰਜ਼ੀ ਤੁਸੀਂ ਪੈਸਾ ਕਮਾ ਸਕਦੇ ਹੋ ਜੀ। ਸੋ ਹੋਰ ਕੋਈ ਮੇਰਾ ਭੈਣ ਭਰਾ ਜੀ? ਆਪਾਂ ਨੂੰ 22 ਮਿੰਟ ਹੋ ਗਿਆ ਜੀ ਆਪਾਂ ਨੂੰ ਲਾਈਵ ਹੋਇਆ ਨੂੰ। ਸੋ ਆਪਾਂ 25 ਮਿੰਟ ਤੱਕ ਆਪਾਂ ਲਾਈਵ ਹੋਵਾਂਗੇ। ਸੋ ਅਗਰ ਕੋਈ ਵੀ ਮੇਰਾ ਭੈਣ ਭਰਾ ਹੈਗਾ ਵਾ ਜਾਂ ਫਰੀ ਬੈਠਾ ਵਾ ਤਾਂ ਉਹ ਸਾਡੇ ਨਾਲ ਜੁੜ ਸਕਦਾ ਵਾ। ਲਾਸਟ 3 ਮਿੰਟ ਆ ਜੀ, ਆਪਾਂ 3 ਮਿੰਟ ਦੇ ਵਿੱਚ ਆਪਾਂ ਬਾਅਦ ਦੇ ਵਿੱਚ ਆਪਾਂ ਬੰਦ ਕਰ ਦਾਂਗੇ ਆਪਾਂ ਲਾਈਵ ਫਿਰ, ਕਿਉਂਕਿ ਮੈਂ ਵੀਡੀਓ ਵੀ ਤੁਹਾਡੇ ਵਾਸਤੇ ਸ਼ੂਟ ਕਰਨੀਆਂ ਨੇ, ਕਿਉਂਕਿ ਮੇਰਾ ਕੱਲ੍ਹ ਦਾ ਵੀ ਥੋੜ੍ਹਾ ਜਿਹਾ ਸ਼ਡਿਊਲ ਥੋੜ੍ਹਾ ਜਿਹਾ ਬਿਜ਼ੀ ਆ ਅਤੇ ਮੰਡੇ ਦਾ ਵੀ, ਮੰਡੇ ਟਿਊਜ਼ਡੇ, ਹਾਂ ਮੰਡੇ ਟਿਊਜ਼ਡੇ ਮੇਰਾ 2 ਦਿਨ ਦਾ ਸ਼ਡਿਊਲ ਥੋੜ੍ਹਾ ਜਿਹਾ ਬਿਜ਼ੀ ਆ। ਸੋ ਮੈਂ ਕੱਲ੍ਹ ਅੱਜ ਹੀ ਵੀਡੀਓ ਬਣਾ ਕੇ ਮੈਂ ਅਪਲੋਡ ਕਰ ਦੇਣੀਆਂ ਨੇ ਮੰਡੇ ਤੱਕ, ਟਿਊਜ਼ਡੇ ਤੱਕ ਦੀਆਂ, ਸੋ ਤੁਸੀਂ ਦੇਖ ਸਕਦੇ ਹੋ। ਅਗਰ ਕੋਈ ਮੇਰੇ ਭੈਣ ਭਰਾ ਦਾ ਕਿਸੇ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਵਾ ਤਾਂ ਉਹ ਮੈਨੂੰ ਹੁਣ ਪੁੱਛ ਸਕਦਾ ਜੀ। ਮੈਂ ਪੂਰੀ ਕੋਸ਼ਿਸ਼ ਕਰੂੰਗਾ ਤੁਹਾਡੇ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ, ਹੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਜੀ ਆਪਾਂ। ਸੋ ਕੋਈ ਮੇਰਾ ਭੈਣ ਭਰਾ ਹੈਗਾ ਤਾਂ ਜੀ ਪੁੱਛ ਸਕਦਾ ਜੀ, ਕਿਸੇ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਸਵਾਲ ਜਵਾਬ। ਉਹ ਬਸ ਲਾਸਟ ਆਪਾਂ 2 ਕੁ ਮਿੰਟ ਹੀ ਰਹਿ ਗਏ ਜੀ, ਆਪਾਂ 2 ਮਿੰਟ ਰਹਿ ਗਏ ਨੇ ਜੀ ਆਪਣੇ। ਅਗਰ ਕੋਈ ਕਿਸੇ ਦਾ ਸਵਾਲ ਹੈਗਾ ਤਾਂ ਜੀ ਉਹ ਪੁੱਛ ਸਕਦਾ ਜੀ ਐਨੀ ਟਾਈਮ। ਸੋ ਆਪਾਂ ਥੋੜ੍ਹੇ ਦਿਨ ਵਾਸਤੇ ਆਪਾਂ ਹੁਣ ਜਲੰਧਰ ਦੇ ਵਿੱਚ ਆਪਾਂ ਲਾਈਵ ਸੈਸ਼ਨ ਕਰਾਂਗੇ, ਉਸ ਤੋਂ ਬਾਅਦ ਆਪਣਾ ਫੇਰ ਪਟਿਆਲੇ ਹੋਊਗਾ ਜੀ। ਲੁਧਿਆਣੇ ਤੋਂ ਬਾਅਦ, ਸੋਰੀ ਲੁਧਿਆਣੇ ਤੋਂ ਬਾਅਦ ਕਹਿੰਦਾ, ਜਲੰਧਰ ਤੋਂ ਬਾਅਦ ਫੇਰ ਪਟਿਆਲੇ ਹੋਊਗਾ, ਕਿਉਂਕਿ ਜਿੱਥੇ ਅੱਜ ਸਾਡਾ ਲਾਈਵ ਸੈਸ਼ਨ ਲੱਗਾ ਸੀ ਉਹਨਾਂ ਨੇ ਫੇਰ ਇਹ ਕਿਹਾ ਸੀ ਵੀ ਭਾਅ ਜੀ ਇੱਕ ਅੱਧੀ ਵਾਰ ਫੇਰ ਪਟਿਆਲੇ ਕਰੋ। ਹੋਰ ਵੀ ਬੰਦੇ ਕਾਫੀ ਸੀਗੇ ਜਿਹੜੇ ਰਹਿ ਗਏ ਸੀ ਵਿਚਾਰੇ ਪਟਿਆਲੇ ਆਉਣਾ ਚਾਹੁੰਦੇ ਆ। ਸੋ ਉਹਨਾਂ ਦਾ ਫੇਰ ਆਪਾਂ ਇੱਕ ਵਾਰੀ ਪਟਿਆਲੇ ਆਪਾਂ ਲਾਈਵ ਸੈਸ਼ਨ ਆ ਜਿਹੜਾ ਜੀ ਉਹ ਆਪਾਂ ਕਰਾਂਗੇ ਦੁਬਾਰੋਂ। ਜਲੰਧਰ ਸ਼ਾਇਦ ਆਪਾਂ ਇਸੀ ਹਫ਼ਤੇ ਕਰਾਂਗੇ ਸ਼ਨੀਵਾਰ ਨੂੰ, ਕੋਸ਼ਿਸ਼ ਸਾਡੀ ਪੂਰੀ ਆ। ਹੋਰ ਕੋਈ ਮੇਰਾ ਭੈਣ ਭਰਾ ਜਿਨ੍ਹਾਂ ਦਾ ਕੋਈ ਸਵਾਲ ਆ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡਾਊਟ ਆ ਤਾਂ ਉਹ ਮੈਨੂੰ ਪੁੱਛ ਸਕਦਾ ਜੀ।
ਚਲੋ ਠੀਕ ਹੈ ਜੀ, ਫਿਰ ਅਗਰ ਕੋਈ ਵੀ ਤੁਹਾਡਾ ਕਿਸੇ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਨਹੀਂ ਹੈਗਾ ਤਾਂ ਫਿਰ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁੱਡ ਨਾਈਟ ਆ ਜੀ, ਹੈ ਨਾ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੋ, ਖੂਬ ਤਰੱਕੀਆਂ ਕਰੋ, ਸਿਹਤ ਠੀਕ ਰੱਖੋ ਜੀ ਆਪਣੀ, ਵਧੀਆ ਖਾਓ ਪੀਓ, ਵਧੀਆ ਸੁਣੋ, ਵਧੀਆ ਸੋਚੋ ਅਤੇ ਵਧੀਆ ਪੜ੍ਹੋ, ਵਧੀਆ ਲਿਖੋ ਅਤੇ ਵਧੀਆ ਵੀਡੀਓ ਦੇਖੋ। ਹਮੇਸ਼ਾ ਮੋਟੀਵੇਟ ਰਹਿਣ ਦੀ ਕੋਸ਼ਿਸ਼ ਕਰਿਆ ਕਰੋ, ਨੈਗੇਟਿਵ ਚੀਜ਼ਾਂ ਵੱਲ ਨਾ ਭੱਜਿਆ ਕਰੋ, ਪੋਜ਼ੀਟਿਵ ਸੋਚਿਆ ਕਰੋ। ਸੋ ਆਪਾਂ ਇੱਥੇ ਹੁਣ ਲਾਈਵ ਖਤਮ ਕਰਦੇ ਹਾਂ ਜੀ। ਹੈਗਾ ਤਾਂ ਕੋਈ ਪੁੱਛ ਸਕਦਾ ਆਪਣਾ ਸਵਾਲ ਜੀ, ਸੋ ਨਹੀਂ ਤਾਂ ਆਪਾਂ ਲਾਈਵ ਬੰਦ ਕਰਦੇ ਹਾਂ। ਸੋ ਠੀਕ ਹੈ ਜੀ, ਫਿਰ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁੱਡ ਨਾਈਟ ਜੀ, ਹੈ ਨਾ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਅਗਰ ਕੋਈ ਆਉਂਦਾ ਬਾਅਦ ਦੇ ਵਿੱਚੋਂ ਤਾਂ ਉਹ ਮੈਨੂੰ ਕੋਲ ਕਰ ਸਕਦਾ ਜੀ, ਕੋਲ ਕਰਕੇ ਆਪਣਾ ਸਵਾਲ ਮੈਨੂੰ ਪੁੱਛ ਸਕਦਾ ਵਾ, ਜਾਂ ਮੈਨੂੰ WhatsApp 'ਤੇ ਮੈਸੇਜ ਕਰ ਦੇ। WhatsApp 'ਤੇ ਮੈਸੇਜ ਕਰਕੇ ਵੀ ਆਪਣਾ ਕੋਈ ਵੀ ਸਵਾਲ ਆ ਜਾਂ ਹੈ ਨਾ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਕੋਈ ਵੀ ਡਾਊਟ ਆ ਤਾਂ ਉਹ ਮੈਨੂੰ ਪੁੱਛ ਸਕਦਾ ਜੀ। ਕਿਉਂਕਿ ਆਪਾਂ ਹੁਣ ਲਾਈਵ ਬੰਦ ਕਰਨ ਲੱਗੇ, ਆਪਾਂ ਕਿਹਾ ਸੀ 9 ਕੁ ਵਜੇ ਤੱਕ ਰਵਾਂਗੇ, 9 ਤੋਂ ਉੱਪਰ ਟਾਈਮ ਹੋ ਗਿਆ, ਫਿਰ ਵੀ 9:03 ਹੋ ਗਏ ਆ, 25 ਮਿੰਟ ਤੋਂ ਉੱਪਰ ਹੋ ਗਿਆ ਆਪਣਾ ਲਾਈਵ। ਸੋ ਇਹ ਕਿਸੇ ਦਾ ਕੋਈ ਸਵਾਲ ਤਾਂ ਹੁਣ ਪੁੱਛ ਸਕਦਾ ਜੀ, ਜਾਂ ਮੈਨੂੰ ਬਾਅਦ 'ਚੋਂ ਕਾਲ ਕਰ ਲਿਓ ਜੀ, ਕਾਲ ਕਰ ਲਿਓ ਜਾਂ WhatsApp 'ਤੇ ਮੈਨੂੰ ਮੈਸੇਜ ਕਰ ਦਿਓ। ਸੋ ਠੀਕ ਹੈ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਫੇਰ ਦੁਬਾਰਾ ਇੱਕ ਵਾਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਨਾਈਟ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਾਈ ਜੀ।